ਇਸ ਵੇਲੇ ਮੌਜੂਦ ਹਾਂ ਜ਼ਿਲ੍ਹਾ ਕਾਂਗੜਾ ਹਿਮਾਚਲ ਦੇ ਪੋਂਗ ਡੈਮ ਦੇ ਉੱਤੇ। ਦੱਸ ਦਈਏ ਕਿ ਲਗਾਤਾਰ ਜੋ ਹਿਮਾਚਲ ਦੇ ਵਿੱਚ ਭਾਰੀ ਮੀਂਹ ਹੋ ਰਿਹਾ ਸੀ, ਬੱਦਲ ਫਟ ਰਹੇ ਸੀ, ਜਿਸ ਨੂੰ ਦੇਖ ਕੇ ਪੋਂਗ ਡੈਮ ਦਾ ਤੇ ਵਾਟਰ ਲੈਵਲ ਦਿਨੋਂ ਦਿਨ ਵਧ ਰਿਹਾ ਸੀ। ਦੱਸ ਦਈਏ ਅੱਜ ਦਾ ਜੋ ਵਾਟਰ ਲੈਵਲ ਸੀ ਤੇਰਾਂ ਸੌ ਬਹੱਤਰ ਸੀ ਔਰ ਕੱਲ੍ਹ ਹੀ ਪ੍ਰਸ਼ਾਸਨ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਅੱਜ ਅਸੀਂ ਜੋ ਪੋਂਗ ਡੈਮ ਦੇ ਗੇਟ ਖੋਲ੍ਹੇ ਜਾਣਗੇ। ਦੱਸ ਦਈਏ ਅੱਜ ਚਾਰ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ। ਤਸ- ਤਸ- ਅਹ ਤਸਵੀਰਾਂ ਵੀ ਦਿਖਾ ਦਈਏ ਕਿ ਜੋ ਗੇਟ ਹੈ ਇਹ ਖੋਲ੍ਹ ਦਿੱਤੇ ਗਏ ਨੇ। ਇਹ ਦੱਸ ਦਈਏ ਬੀਤੇ ਦਿਨਾਂ ਤੋਂ ਜੋ ਭਾਰੀ ਮੀਂਹ ਪੈ ਰਿਹਾ ਸੀ ਹਿਮਾਚਲ ਦੇ ਵਿੱਚ ਔਰ ਬੱਦਲ ਫਟ ਰਹੇ, ਜਿਸ ਨਾਲ ਪੋਂਗ ਡੈਮ ਦਾ ਵਾਟਰ ਲੈਵਲ ਹੈ ਇਹ ਦਿਨੋਂ ਦਿਨ ਵੱਧ ਰਿਹਾ ਸੀ, ਜਿਸ ਨੂੰ ਲੈ ਕੇ ਅੱਜ ਇਹ ਪੋਂਗ ਡੈਮ ਦੇ Spillway ਗੇਟ ਖੋਲ੍ਹੇ ਗਏ ਹਨ, ਚਾਰ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ ਔਰ ਇਹੀ ਪਾਣੀ ਜੋ ਹੈਗਾ ਦੱਸ ਦਈਏ ਪੰਜਾ ਗੇਟ ਤੇ ਜਾਊਗਾ। ਉਸ ਤੋਂ ਬਾਅਦ ਇਹ ਦ- ਪਾਣੀ ਹੈ ਇਹ ਪਾਣੀ ਬਿਆਸ ਦਰਿਆ ਨੂੰ ਛੱਡਿਆ ਜਾਵੇਗਾ ਤੇ ਉਸ ਤੋਂ ਬਾਅਦ ਇਹ ਪਾਣੀ ਇਹ ਪਿੰਡਾਂ ਪਿੰਡਾਂ 'ਚ ਜਾਊਗਾ। ਦੱਸ ਦਈਏ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਚੌਦਾਂ ਅਗਸਤ ਨੂੰ ਵੀ ਦੱਸ ਦਈਏ ਇਸ ਤਰ੍ਹਾਂ ਹੀ ਅ, ਭਾਰੀ ਮੀਂਹ ਹੋਣ ਦੇ ਨਾਲ ਇਹ ਜੇ ਪੋਂਗ ਡੈਮ ਦੇ ਜੋ ਗੇਟ ਖੋਲ੍ਹੇ ਗਏ ਸੀ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਲੋਕਾਂ ਨੂੰ ਇਹ ਰੋਡਾਂ ਤੇ ਆ ਕੇ ਸੌਣਾ ਪਿਆ ਸੀ। ਦੱਸ ਦਈਏ ਇਸ ਇਸ ਨੂੰ ਲੈ ਕੇ ਵੱਡੀ ਇੱਕ ਜਾਣਕਾਰੀ ਵੀ ਦਿੱਤੀ ਹੈ ਚੀਫ ਇੰਜੀਨੀਅਰ ਰਕੇਸ਼ ਗੁਪਤਾ ਨੇ, ਜਿਹਨੇ ਦੱਸਿਆ ਕਿ ਘ- ਘਬਰਾਉਣ ਦੀ ਕੋਈ ਵੀ ਇਹ ਲੋੜ ਨਹੀਂ ਹੈ, ਕਿਉਂਕਿ ਫਿਲਹਾਲ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਣੀ ਇਹ ਛੱਡਿਆ ਜਾਵੇਗਾ, ਕਿਉਂਕਿ ਜਦੋਂ ਵੀ ਇਹ ਪਾਣੀ ਦੀ ਸ਼ਮਤਾ ਇਹ ਡੈਮ ਦੀ ਬਹੁਤ ਹੈ, ਚੌਦਾਂ ਸੌ ਦਸ ਦੇ ਕਰੀਬ ਇਸ ਡੈਮ ਦੀ ਸ਼ਮ- ਸ਼ਮਤਾ ਵੀ ਜਦੋਂ ਚੌਦਾਂ ਸੌ ਤੇਰਾਂ ਸੌ ਅੱਸੀ ਜਦੋਂ ਪਾਣੀ ਪਹੁੰਚਦਾ ਉਦੋਂ ਹੀ ਫਲੱਡ ਗੇਟ ਇਹ ਖੋਲ੍ਹੇ ਜਾਂਦੇ ਨੇ। ਪਰ ਦੱਸ ਦਈਏ ਵੀ ਅੱਜ ਤੇਰਾਂ ਸੌ ਬਹੱਤਰ ਦੇ ਉੱਪਰ ਹੀ ਇਹ ਜੋ ਫ- ਗੇਟ ਹੈ ਖੋਲ੍ਹੇ ਗਏ ਨੇ, ਕਿਉਂਕਿ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾ ਰਿਹਾ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਇਹ ਨੁਕਸਾਨ ਇਹ ਨਾ ਹੋਵੇ। ਨਵੀਂ ਅਪਡੇਟ ਲੈ ਕੇ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ Punjab Nation News.